ਜੈਕਾਰਾ ਬੁਲਾਓ ਜੈ ਫਤਿਹ ਸਾਹਿਬ ਕੌਰ ਦੀ ਤਨਾਈ ਪਾਵੇ।
ਦੋ ਸ਼ਬਦ ਵੀ ਕਹੋ ਸੰਗਤ ਨੂੰ ਮਾੜਾ ਮੋਟਾ ਦੱਸ ਦਿਓ।
ਗੁਰੂ ਜੀਓ, ਤਾਂ ਆਪ ਜੀ ਨੂੰ ਪਤਾ ਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਚੋਣ ਪ੍ਰਚਾਰ ਦੀ ਵਜ੍ਹਾ ਨਾਲ ਆਪ ਜੀ ਦਾ ਦਰਸ਼ਨ ਕਰਵਾ ਰਿਹਾ ਸਤਿਗੁਰੂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਸਾਡੇ ਵਰਗੇ ਕਿਰਤ ਘਰਾਂ ਨੂੰ ਤੁਸੀਂ ਸਤਿਕਾਰ ਦੇ ਰਹੇ ਹੋ, ਕਿਉਂ ਹੋ ਸਕਦਾ ਅਸੀਂ ਇਸ ਲਾਇਕ ਨਾ ਹੋਈਏ, ਪਰ ਇਹ ਕਿ ਜਿਹੜੀ ਵਜ੍ਹਾ ਨਾਲ ਅਸੀਂ ਤੁਹਾਡੇ ਗ੍ਰਹਿ ਵਿਖੇ ਪਹੁੰਚੇ ਹਾਂ ਤੇ ਆਪ ਸਭ ਨੂੰ ਪਤਾ ਹੈ ਕਿ ਭਾਈ ਸਾਹਿਬ ਨੇ ਕੀ ਕੀਤਾ ਵਾ। ਉਹਨਾਂ ਦਾ ਇੱਕੋ ਹੀ ਸੀ ਨਿਸ਼ਾਨਾ ਕਿ ਸਾਰੇ ਲੋਕ ਗੁਰੂ ਵਾਲੇ ਬਣਨ, ਬਾਣੀ ਬਾਣੀ ਵਿੱਚ ਪਰਪੱਕ ਹੋਣ। ਉਹਦਾ ਕਾਰਨ ਇਹ ਸੀ ਕਿ ਇੱਕ ਇਹੀ ਕਾਰਨ ਆ ਸਿੱਖ ਕੌਮ ਦੇ ਵਿੱਚ ਕਿ ਜਿਹੜਾ ਨਸ਼ਿਆਂ ਨੂੰ ਛਡਾਉਣ ਦਾ, ਕਿ ਜਿਹੜਾ ਗੁਰੂ ਵਾਲਾ ਬਣੂਗਾ ਉਹ ਨਸ਼ੇ ਤੋਂ ਬਚ ਸਕਦਾ ਹੈ। ਪਰ ਇਹ ਗੌਰਮੈਂਟ ਨੂੰ ਚੰਗਾ ਨਹੀਂ ਲੱਗਾ, ਉਹਨਾਂ ਨੇ ਫੜ ਕੇ ਉਹਨਾਂ ਨੂੰ ਅੰਦਰ ਦੇ ਦਿੱਤਾ, ਬਹਾਨੇ ਕਈ ਬਣਾ ਲਏ, ਕਿਉਂਕਿ ਜੇ ਥਾਣੇ ਦਾ ਬਹਾਨਾ ਕਹੀਏ ਅਜਨਾਲੇ ਦਾ, ਉਦੋਂ ਬਾਅਦ ਦੇ ਵਿੱਚ ਨੂੰਹ ਦੇ ਵਿੱਚ ਕੀ ਕੁਛ ਹੋਇਆ ਹਰਿਆਣੇ ਦੇ ਵਿੱਚ, ਬੰਦੇ ਵੀ ਦੋ ਜਿੰਦਾ ਸਾੜ ਤੇ ਗੱਡੀਆਂ ਵੀ ਸਾੜੀਆਂ, ਥਾਣਾ ਵੀ ਸਾੜਿਆ, ਫਿਰ ਵੀ ਉਹ ਜਿਹੜੇ ਲੋਕ ਹੈ 15 ਦਿਨਾਂ ਬਾਅਦ ਜੇਲ੍ਹ ਤੋਂ ਬਾਹਰ ਸੀ। ਲੇਕਿਨ ਇਹ ਕਿ ਹੋਰ ਵੀ ਕਈ ਕਰਤੂਤਾਂ ਇਹਨਾਂ ਨੇ ਕੀਤੀਆਂ, ਜਿਸ ਤਰ੍ਹਾਂ ਮਨੀਪੁਰ ਦੇ ਵਿੱਚ ਕੁਝ ਬੀਬੀਆਂ ਨੂੰ ਨਿਰਵਸਤਰ ਕਰਕੇ ਘੁਮਾਇਆ ਗਿਆ, ਉੱਥੇ ਕੋਈ ਕਿਸੇ ਤੇ ਕੇਸ ਨਹੀਂ ਹੋਇਆ, ਕੁਛ ਨਹੀਂ ਹੋਇਆ, ਕਿਸੇ ਨੂੰ ਸਜ਼ਾ ਨਹੀਂ ਹੋਈ, ਕਿਉਂਕਿ ਉਹ ਬਹੁ ਗਿਣਤੀ ਦੇ ਲੋਕ ਆ, ਅਸੀਂ ਲੋਕ ਘੱਟ ਗਿਣਤੀ ਆ ਔਰ ਗੁਲਾਮ ਆ। ਇਸ ਕਰਕੇ ਇਹ ਜਿਹੜੀਆਂ NSA ਵਰਗੀਆਂ ਧਾਰਾਵਾਂ ਵਾ ਸਾਡੇ ਉੱਪਰ ਹੀ ਲਾਈਆਂ ਜਾਂਦੀਆਂ ਵਾ। ਤੇ ਸਤਿਗੁਰੂ ਅੱਗੇ ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ, ਜਿਸ ਕਰਕੇ ਉਹ ਅਕਾਲ ਪੁਰਖ ਨੇ ਸਾਡੀ ਝੋਲੀ ਵਿੱਚ ਇਹ ਚੀਜ਼ ਪਾਈ, ਕਿਉਂਕਿ ਅਸੀਂ ਅਰਦਾਸਾਂ ਕਰ ਰਹੇ ਸੀ ਕਿ ਸਿੰਘਾਂ ਦੀ ਜੇਲ੍ਹ ਬਦਲੀ ਹੋ ਜੇ। 2.25 ਮਹੀਨੇ ਮੋਰਚਾ ਚੱਲਿਆ, ਰੋਜ਼ਾਨਾ ਅਰਦਾਸਾਂ ਹੁੰਦੀਆਂ ਨਿਤਨੇਮ ਤੋਂ ਬਾਅਦ। ਲੇਕਿਨ ਸਤਿਗੁਰ ਨੇ ਇਹ ਹੈ ਕਿ ਇੰਨੀ ਬਖਸ਼ਿਸ਼ ਕੀਤੀ ਕਿ ਆਪਣੇ ਸਿੱਖਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇੰਨੀ ਬਖਸ਼ਿਸ਼ ਕਰਤੀ। ਉਹਨਾਂ ਨੇ ਸੋਚਿਆ ਕਿ ਤੁਸੀਂ ਜੇਲ੍ਹ ਬਦਲੀ ਕਹਿੰਦੇ ਹੋ, ਤੁਸੀਂ ਇਹਨਾਂ ਨੂੰ ਬਾਹਰ ਕਢਵਾ ਸਕਦੇ ਹੋ। ਗੁਰੂ ਪਾਤਸ਼ਾਹ ਖੁਦ ਆਣ ਕੇ ਬਾਹੋਂ ਫੜ ਕੇ ਨਹੀਂ ਬਾਹਰ ਕੱਢ ਸਕਦੇ, ਉਹ ਇੱਕ ਕਲਾ ਵਰਤਾ ਸਕਦੇ ਹਨ, ਔਰ ਉਹਨਾਂ ਨੇ ਕਲਾ ਵਰਤਾਈ ਹੋਈ ਹੈ। ਤੇ ਸਤਿਗੁਰ ਦੀ ਕਿਰਪਾ ਹੁਣ ਇਹ ਐਸੀ ਬਣੀ ਹੋਈ ਹੈ, ਜਿਸ ਤਰ੍ਹਾਂ ਆਪਾਂ ਅਰਦਾਸ ਕਰਦੇ ਹਾਂ ਕਿ ਸਿੱਖ ਸੱਚੇ ਪਾਤਸ਼ਾਹ ਦੀ ਕਿਰਪਾ ਕਰੋ, ਸਿੱਖਾਂ ਦੇ ਮਿਹਰ ਭਰਿਆ ਹੱਥ ਰੱਖੋ ਕਿ ਇੱਕ ਨਿਸ਼ਾਨ ਹੇਠ ਥੱਲੇ ਇਕੱਠੇ ਹੋ ਜਾਣ। ਅੱਜ ਇਸ ਤਰ੍ਹਾਂ ਲੱਗਦਾ ਹੈ ਪਬਲਿਕ ਨੂੰ ਵੇਖ ਕੇ ਕਿ ਵਾਕਿਆ ਹੀ ਸਾਡੀਆਂ ਅਰਦਾਸਾਂ ਪੂਰੀਆਂ ਹੋ ਰਹੀਆਂ। ਤੇ ਹੁਣ ਇਹ ਹੈ ਕਿ ਉਹਨਾਂ ਦਾ ਚੋਣ ਨਿਸ਼ਾਨ ਮਾਈਕ ਆ, 12 ਨੰਬਰ ਸੀਰੀਅਲ ਆ, ਤੇ ਭਾਈ ਸਾਹਿਬ ਦੀ ਫੋਟੋ ਵੀ ਹੋਏਗੀ, ਨਾਮ ਵੀ ਹੋਏਗਾ। ਤੇ ਆਪਾਂ ਸਾਰਿਆਂ ਨੇ ਆਪ ਵੀ, ਰਿਸ਼ਤੇਦਾਰ, ਭੈਣ ਭਾਈ, ਸਾਕ ਸੰਬੰਧੀ, ਆਂਢੀ ਗੁਆਂਢੀ ਸਾਰਿਆਂ ਨੂੰ ਆਪਾਂ ਇਸ ਚੀਜ਼ ਤੇ ਰਾਜੀ ਕਰਨਾ ਕਿ ਆਪਾਂ ਭਾਈ ਸਾਹਿਬ ਦਾ ਸਾਥ ਦਈਏ। ਜੇ ਕੋਈ ਨਹੀਂ ਵੀ ਦੇਣ ਵਾਲਾ, ਆਪਾਂ ਉਹਦਾ ਵੀ ਤਰਲਾ ਮਾਰਨਾ ਵਾ, ਕਿਉਂਕਿ ਸਾਡੀ ਡਿਊਟੀ ਹੈ ਇੱਕ। ਬਾਕੀ ਹੈ ਕਿ ਜਿਹੜਾ ਨਹੀਂ ਪਾਉਣ ਵਾਲਾ ਵੋਟ ਭਾਈ ਸਾਹਿਬ ਨੂੰ, ਉਹਨੂੰ ਇਹ ਜ਼ਰੂਰ ਬੋਲੋ ਕਿ ਰਾਤ ਨੂੰ ਸੌਣ ਵੇਲੇ ਆਪਣੇ ਜਿਹੜੇ ਰੱਬ ਨੂੰ ਤੁਸੀਂ ਮੰਨਦੇ ਹੋ, ਉਹਨੂੰ ਯਾਦ ਕਰਕੇ ਅੱਖਾਂ ਬੰਦ ਕਰਕੇ ਇਹ ਸੋਚਿਓ ਕਿ ਜਿਨ੍ਹਾਂ ਨੂੰ ਅਸੀਂ 76 ਸਾਲ ਵੋਟਾਂ ਪਾਈਆਂ, ਉਹਨਾਂ ਨੇ ਕੀ ਕੀਤਾ ਤੇ ਭਾਈ ਸਾਹਿਬ ਨੇ 6 ਮਹੀਨੇ 'ਚ ਕੀ ਕੀਤਾ ਵਾ। ਜੇ ਆਪਾਂ ਉਹਨਾਂ ਨੂੰ ਅਸੈਂਬਲੀ ਵਿੱਚ ਭੇਜਦੇ ਹਾਂ ਤੇ ਸਾਨੂੰ ਲੱਗਦਾ ਵਾ, ਕੋਈ ਗਰੰਟੀ ਨਹੀਂ ਦੇ ਸਕਦੇ, ਕਿਉਂਕਿ ਬੰਦਾ ਆਪਣੀ ਗਰੰਟੀ ਦੇ ਸਕਦਾ ਵਾ, ਦੂਸਰੇ ਬੰਦੇ ਦੀ ਨਹੀਂ ਦੇ ਸਕਦਾ। ਪਰ ਉਹਨਾਂ ਨੇ ਜੋ ਕੁਝ ਕੀਤਾ 7 ਮਹੀਨਿਆਂ ਦੇ ਵਿੱਚ, ਉਹਦੇ ਵੱਲ ਵੇਖ ਕੇ ਅਸੀਂ ਇਹ ਹਿਸਾਬ ਲਾ ਸਕਦੇ ਹਾਂ ਕਿ ਉਹ ਜ਼ਰੂਰ ਮੋਦੀ ਵਰਗਿਆਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਸਕਦੇ ਆ। ਤੇ ਸਾਨੂੰ ਇਸ ਕਰਕੇ ਸਾਨੂੰ ਇਹ ਜਿਹੜੀ ਸਾਡੇ ਲੀਡਰਾਂ ਨੇ ਪੰਜਾਬ ਦੀ ਜਿਹੜੀ ਪਵਿੱਤਰ ਧਰਤੀ ਸੀ ਸਵਰਗ ਵਰਗੀ, ਜਿੱਥੇ ਸਾਡੇ 10 ਗੁਰੂ ਸਾਹਿਬਾਨ ਵਿਚਰੇ ਹਨ, ਉਹਨਾਂ ਦੀ ਚਰਨ ਛੋਹ ਪ੍ਰਾਪਤ ਆ, ਤੇ ਇਹਨੂੰ ਪਲੀਤ ਕੀਤਾ ਹੋਇਆ ਸੀ ਲੀਡਰਾਂ ਨੇ 76 ਸਾਲ ਤੋਂ ਲੱਗ ਕੇ ਹੁਣ ਤੱਕ। ਤੇ ਸਾਨੂੰ ਲੱਗਦਾ ਕਿ ਹੁਣ ਉਹ ਟਾਈਮ ਆ ਗਿਆ ਕਿ ਅਸੀਂ ਇਸ ਧਰਤੀ ਨੂੰ ਪਾਕ ਪਵਿੱਤਰ ਕਰਨ ਵਾਸਤੇ ਕਮਰ ਕੱਸੇ ਕਰ ਲਏ ਆ ਤੇ ਉਹਦੀ ਸ਼ੁਰੂਆਤ ਹੋਏਗੀ।
ਜਾਓ ਜੀ ਲੈ।
ਇੰਨੀਆਂ ਬੇਨਤੀਆਂ ਕਰਦਾ ਹੋਇਆ ਸਮਾਂ ਦਾ ਜਾਚਕ ਹਾਂ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।